ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਭਗਵੰਤ ਮਾਨ ਦੀ ਇੱਕ ਸਟੇਟਮੈਂਟ ਆਈ, ਜਿਸ ਦੇ ਵਿੱਚ ਉਹਨੇ ਸਿੱਖ ਧਰਮ ਨੂੰ ਤੇ ਸਿੱਖਾਂ ਨੂੰ ਖਾਸ ਕਰਕੇ ਨਿਸ਼ਾਨਾ ਬਣਾਇਆ। ਉਹਦਾ ਇਹ ਕਹਿਣਾ ਸੀ ਕਿ ਮੈਨੂੰ ਵੈਸਟਰਨ ਕਮਾਂਡ ਦੇ ਵਿੱਚ ਬੁਲਾਇਆ ਗਿਆ ਤੇ ਜਿੱਥੇ ਕਿਹਾ ਗਿਆ ਕਿ ਸਿੱਖ ਰੈਜੀਮੈਂਟ ਵਾਸਤੇ, ਇੱਥੇ ਤੁਸੀਂ ਧਿਆਨ ਦਿਓ, ਉਹਨੇ ਕਿਹਾ ਵੀ ਸਿੱਖ ਰੈਜੀਮੈਂਟ ਵਾਸਤੇ ਸਾਨੂੰ ਮੁੰਡੇ ਨਹੀਂ ਮਿਲ ਰਹੇ ਜਾਂ ਨੌਜਵਾਨ ਨਹੀਂ ਮਿਲ ਰਹੇ। ਤੇ ਅੱਗੇ ਉਹ ਕਹਿੰਦਾ ਕਿ ਮਿਲਣ ਵੀ ਕਿਵੇਂ, ਕਿਉਂਕਿ ਜ਼ਿਆਦਾਤਰ ਸਾਡੇ ਬੱਚੇ ਨਸ਼ੇਈ ਨਸ਼ੇੜੀ ਹੋ ਗਏ ਆ ਤੇ ਜਾਂ ਬਾਹਰ ਜਾਂਦੇ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਪੰਜਾਬ ਵਿੱਚੋਂ ਜਿਹੜੀ ਰਿਕਰੂਟਮੈਂਟ ਆ, ਉਹ ਕੱਲੀ ਸਿੱਖ ਰੈਜੀਮੈਂਟ ਵਾਸਤੇ ਨਹੀਂ ਹੁੰਦੀ, ਪੰਜਾਬ ਰੈਜੀਮੈਂਟ ਵਾਸਤੇ ਵੀ ਹੁੰਦੀ ਆ। ਉਹਦੇ ਇਲਾਵਾ ਬਹੁਤ ਹੋਰ ਅਲਾਈਡ ਚੀਜ਼ਾਂ ਵਾਸਤੇ ਵੀ ਹੁੰਦੀ ਆ, ਜਿਵੇਂ ਏਐਸਸੀ ਵਾਸਤੇ ਹੁੰਦੀ ਆ, ਏਐਮਸੀ ਵਾਸਤੇ ਹੋਊਗੀ, ਸਿਗਨਲਸ ਵਾਸਤੇ ਹੋਊਗੀ, ਆਰਮਡ ਵਾਸਤੇ ਹੋਊਗੀ, ਤੇ ਉਹਨਾਂ ਦੇ ਵਿੱਚ ਹਰ ਤਰ੍ਹਾਂ ਦੇ ਪੰਜਾਬੀ ਜਾਂਦੇ ਆ। ਇੱਕ ਸਿੱਖ ਰੈਜੀਮੈਂਟ ਵਰਡ ਯੂਜ਼ ਕਰਕੇ ਤੇ ਇਹ ਕਹਿਣਾ ਵੀ ਇਹਦੇ ਵਾਸਤੇ ਸਾਨੂੰ ਤਾਂ ਨਹੀਂ ਮਿਲ ਰਹੇ ਕਿਉਂਕਿ ਇਹ ਨਸ਼ੇੜੀ ਹੈਗੇ ਆ, ਇਹ ਬਹੁਤ ਦੁੱਖ ਵਾਲੀ ਗੱਲ ਹੈ। ਇਹ ਖਾਸ ਸਪੈਸੀਫਿਕਲੀ ਸਿੱਖਾਂ ਨੂੰ ਪੁਆਇੰਟ ਪੁਆਇੰਟ ਕੀਤਾ ਗਿਆ। ਇਹਦੇ ਨਾਲ ਨਾਲ ਮੈਂ ਕੁਝ ਤੁਹਾਡੇ ਨਾਲ ਤੱਥ ਸਾਂਝੇ ਕਰਨੇ ਚਾਹੂੰਗਾ ਕਿ ਉੱਨੀ ਸੌ ਤਰੇਹਠ ਦੇ ਵਿੱਚ ਜਿਹੜੀ ਸਿੱਖਾਂ ਦੀ ਗਿਣਤੀ ਸੀਗੀ ਫੌਜ ਦੇ ਵਿੱਚ, ਓਵਰਆਲ ਜਿਹੜੀ ਗਿਣਤੀ ਸੀਗੀ ਉਹ ਦਸ ਫੀਸਦੀ ਸੀਗੀ। ਤੇ ਮੇਰਾ ਖਿਆਲ ਫਾਈਟਿੰਗ ਆਰਮਸ, ਜਿਹੜੇ ਫਾਈਟਿੰਗ ਆਰਮਸ ਮੀਨਸ ਅੱਗੇ ਲੜਨ ਵਾਲਿਆਂ 'ਚ ਜਿਹੜੀ ਮੇਨ ਲੜਾਈ ਲੜਦੇ ਆ, ਜਿਵੇਂ ਹੋਰ ਹੁੰਦੇ ਆ, ਜਿਵੇਂ ਏਐਸਸੀ ਆ ਜਾਂ ਉਹ ਸਪਲਾਈ ਕੋਰ ਆ, ਉਹ ਮੇਨ ਫਾਈਟਿੰਗ ਆਰਮਸ ਨਹੀਂ ਹੁੰਦੇ। ਫਾਈਟਿੰਗ ਆਰਮਸ 'ਚ ਬਹੁਤ ਜ਼ਿਆਦਾ ਸੀ। ਇਸ ਤੋਂ ਇਲਾਵਾ ਜਿਹੜੇ ਅਫਸਰ ਸੀਗੇ, ਕਮਿਸ਼ਨਡ ਅਫਸਰ ਸੀਗੇ, ਜਿਹੜੇ ਅਫਸਰ ਕੇਡਰ ਦੇ ਵਿੱਚ ਵੀਹ ਪਰਸੈਂਟ ਸਿੱਖ ਸੀਗੇ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਬ੍ਰਿਗੇਡੀਅਰ ਲੈਵਲ ਦੇ ਅਫਸਰ ਸੀ ਉਹ ਚਾਲੀ ਪਰਸੈਂਟ ਸੀ, ਮੇਜਰ ਜਨਰਲ ਲੈਵਲ ਦੇ ਪੰਤਾਲੀ ਫੀਸਦੀ ਸਿੱਖ ਸੀਗੇ। ਇਹ ਗਿਣਤੀ ਇਸੇ ਤਰ੍ਹਾਂ ਹੀ ਬਰਕਰਾਰ ਰਹੀ ਆ ਉੱਨੀ ਸੌ ਇਕਾਨਵੇਂ, ਉੱਨੀ ਸੌ ਸਤਾਨਵੇਂ ਤੱਕ ਤਕਰੀਬਨ। ਉਹੀ ਸਤਾਨਵੇਂ ਚ ਤਾਂ ਥੋੜੀ ਬਹੁਤ ਵਧੀ ਵੀ ਕਿ ਸਾਢੇ ਕੁ ਦਸ ਪਰਸੈਂਟ ਓਵਰਆਲ ਗਿਣਤੀ ਸਿੱਖਾਂ ਦੀ ਹੋ ਗਈ ਆਪਣਾ ਫੌਜ ਦੇ ਵਿੱਚ। ਸੋ ਹਮੇਸ਼ਾ ਫੌਜ ਦੇ ਵਿੱਚ ਸਿੱਖ ਸਿੱਖਾਂ ਦੀ ਗਿਣਤੀ ਬਹੁਤ ਰਹੀ ਆ। ਹੁਣ ਗੱਲ ਇਹ ਆ ਕਿ ਕੀ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ, ਇੱਕ ਕੌਮ ਨੂੰ ਟਾਰਗੇਟ ਕਰਨਾ ਤੇ ਕਹਿਣਾ ਸਿੱਖ ਰੈਜੀਮੈਂਟ 'ਚ ਹੀ ਬੰਦੇ ਨਹੀਂ ਜਾ ਰਹੇ, ਇਹ ਬਹੁਤ ਦੁੱਖ ਵਾਲੀ ਗੱਲ ਆ। ਜਿਹੜੀ ਗਿਣਤੀ ਘਟੀ ਆ ਉਹ ਪੰਜਾਬ ਰੈਜੀਮੈਂਟ ਵਾਸਤੇ ਵੀ ਘਟੀ ਆ, ਹਿੰਦੂ ਵਰਗ ਵੀ ਘੱਟ ਜਾ ਰਿਹਾ ਉਹਦੇ 'ਚ। ਪੰਜਾਬ ਰੈਜੀਮੈਂਟ ਡੋਗਰੇ ਜਾਂਦੇ ਆ, ਜਿਵੇਂ ਹੋਰ ਜਾਂਦੇ ਆ, ਉਹ ਵੀ ਘੱਟ ਘਟੇ ਆ ਪਹਿਲਾਂ ਨਾਲੋਂ। ਇਸੇ ਤਰ੍ਹਾਂ ਆਰਮਡ 'ਚ ਵੀ, ਏਐਮਸੀ 'ਚ ਵੀ, ਏਐਸਸੀ 'ਚ ਵੀ, ਪੰਜਾਬ 'ਚ ਸਮੁੱਚੇ ਲੈਵਲ ਤੇ ਹੀ ਗਿਣਤੀ ਘਟੀ ਆ, ਵਧੀ ਨਹੀਂ ਗੀ। ਪੰਜਾਬ ਦੇ ਵਿੱਚੋਂ ਤਕਰੀਬਨ ਅਠੱਤਰ ਸੌ ਸੋਲਜਰ ਹਰ ਸਾਲ ਰਿਕਰੂਟ ਹੁੰਦੇ ਆ ਤੇ ਇਹ ਦੋ ਹਜ਼ਾਰ ਬਾਈ ਤੱਕ ਇਹ ਹੁੰਦੇ ਰਹੇ ਆ, ਇਹ ਨਹੀਂ ਕਿ ਨਹੀਂ ਹੋਏ। ਸੋ ਆਪਾਂ ਕਾਰਨ ਸਮਝੀਏ ਕਿ ਨਸ਼ਾ ਹੀ ਇੱਕ ਕਾਰਨ ਆ, ਇਸ 'ਚ ਕੋਈ ਡਾਊਟ ਨਹੀਂ, ਪੰਜਾਬ ਦੇ ਵਿੱਚ ਨਸ਼ੇ ਦੀ ਪ੍ਰੋਬਲਮ ਹੈਗੀ ਆ, ਸਬਸਟੈਂਸ ਅਬਿਊਜ਼ ਹੈਗਾ, ਪਰ ਉਹਦੇ ਕਰਕੇ ਇਹ ਕਹਿਣਾ ਵੀ ਫੌਜ ਦੇ ਵਿੱਚ ਗਿਣਤੀ ਘਟ ਗਈ, ਉਹਦੇ ਕਰਕੇ ਘਟ ਗਈ ਤੇ ਸਿੱਖਾਂ 'ਚ ਹੀ ਇਹ ਘਟ ਗਈ, ਇਹ ਬਹੁਤ ਮੰਦਭਾਗਾ ਹੈ ਤੇ ਇੱਕ ਕੌਮ ਨੂੰ ਜਾਂ ਇੱਕ ਟਾ ਇੱਕ ਧਰਮ ਨੂੰ ਹੀ ਟਾਰਗੇਟ ਕਰ ਦਿੱਤਾ ਹੈ ਉਹਨੇ ਉਹਦੇ ਵਿੱਚ। ਇਹਦੇ ਵਿੱਚ ਆਏ ਆ ਕਿ ਦੋ ਤਿੰਨ ਵੱਡੇ ਕਾਰਨ ਹੈਗੇ ਆ। ਪਹਿਲਾ ਕਾਰਨ ਹੈ ਕਿ ਵੀ ਸਭ ਤੋਂ ਮੇਨ ਕਾਰਨ ਆ ਕਿ ਵੀ ਹੁਣ ਜਿਹੜੀਆਂ ਜੌਬ ਆਪਸ਼ਨਸ ਹੋਰ ਹੋ ਗਈਆਂ। ਦੋ ਹਜ਼ਾਰ ਬਾਈ ਤੋਂ ਬਾਅਦ ਗਿਣਤੀ ਘਟਣ ਦਾ ਵੱਡਾ ਕਾਰਨ ਜਿਹੜਾ ਹੈ, ਉਹ ਅਗਨੀਵੀਰ ਸਕੀਮ ਹੈਗੀ ਆ। ਅਗਨੀਵੀਰ ਸਕੀਮ ਜਿਹੜੀ ਆ, ਉਹ ਸਿਰਫ ਚਾਰ ਸਾਲ ਵਾਸਤੇ ਇੱਕ ਸੋਲਜਰ ਜਾਂਦਾ ਹੈ ਤੇ ਉਹਨੂੰ ਬਹੁਤ ਹੀ ਘੱਟ ਤਨਖਾਹ ਮਿਲਦੀ ਆ, ਉਹਨੂੰ ਕੋਈ ਪੈਨਸ਼ਨ ਨਹੀਂ ਮਿਲਣੀ ਹੁੰਦੀ, ਉਹਨੂੰ ਕੋਈ E C H S ਦੀ ਹੈਲਪ ਨਹੀਂ ਮਿਲਣੀ ਹੁੰਦੀ। ਉਹ ਚਾਰ ਸਾਲ ਬਾਅਦ ਜੇ ਉੱਥੇ ਲਾ ਆਵੇ ਤਾਂ ਉਸ ਤੋਂ ਬਾਅਦ ਕੀ ਕਰੂਗਾ? ਦੂਜੀ ਵੱਡੀ ਗੱਲ ਇਹਦੇ ਵਿੱਚ ਇਹ ਆ ਕਿ ਹੁਣ ਨੌ- ਜਿਹੜਾ ਨੌਜਵਾਨ ਹੈਗੇ ਆ, ਉਹਨਾਂ ਨੂੰ ਆਪਸ਼ਨਸ ਹੋਰ ਵੀ ਬਹੁਤ ਮਿਲ ਗਈਆਂ। ਤੀਸਰੀ ਗੱਲ ਇਹ ਆ ਕਿ ਜਿਹੜੇ ਨੇ ਵਰਦੀ ਪਾਉਣੀ ਆ ਮੁੰਡੇ ਨੇ, ਉਹਦੇ ਕੋਲੇ ਪੰਜਾਬ ਪੁਲਿਸ ਇੱਕ ਬਹੁਤ ਚੰਗੀ ਆਪਸ਼ਨ ਆ ਤੇ ਪੰਜਾਬ ਪੁਲਿਸ ਦੀ ਤਕਰੀਬਨ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਗਿਣਤੀ ਬਹੁਤ ਵਧੀ ਆ। ਪਹਿਲਾਂ ਅ, ਤਕਰੀਬਨ ਦਸ ਪੰਦਰਾਂ ਹਜ਼ਾਰ ਹੀ ਹੁੰਦੀ ਸੀ ਗਿਣਤੀ ਫੌ- ਅ, ਪੁਲਿਸ ਦੀ, ਹੁਣ ਸੱਤਰ ਅੱਸੀ ਹਜ਼ਾਰ ਤੋਂ ਵੱਧ ਗਿਣਤੀ ਹੈ ਪੰਜਾਬ ਪੁਲਿਸ ਦੀ। ਤਾਂ ਉਹ ਜਿਹੜੀ ਅ, ਜਿਹੜਾ ਪੂਲ ਹੈਗਾ ਜਿਹਦੇ ਵਿੱਚੋਂ ਗਿਣਤੀ ਹੋਣੀ ਆ ਹੈ, ਉਹ ਉਹਦੇ ਵਿੱਚੋਂ ਜ਼ਿਆਦਾ ਜਿਹੜਾ ਨੌਜਵਾਨ ਆ ਉਹ ਪੁਲਿਸ 'ਚ ਜਾਂਦਾ, ਕਿਉਂਕਿ ਲੋਕਲ ਰਹਿਣਾ ਉਹਨੇ, ਉਹਦੇ ਵਿੱਚ ਲੋਕਲ ਉਹਦੇ ਉਹਦਾ ਇੱਕ ਲੋਕਲ ਪ੍ਰਿਵਿਲੇਜ ਵੀ ਆ, ਉਹਨੂੰ ਫਾਇਦੇ ਵੀ ਆ। ਦੂਜੇ ਪਾਸੇ ਪੰਜਾਬ ਪੁਲਿਸ ਜਿਹੜੀ ਫੌਜ ਦੀ ਨੌਕਰੀ ਆ, ਉਹ ਬਹੁਤ ਔਖੀ ਆ, ਡਿਸਟੈਂਸ ਤੇ ਰਹਿੰਦੇ ਹੋ, ਦੂਰ ਰਹਿੰਦੇ ਹੋ ਤੁਸੀਂ ਆਪਦੀ ਫੈਮਿਲੀ ਤੋਂ। ਮੈਂ ਤੁਹਾਨੂੰ ਆਪਦਾ ਜ਼ਾਤੀ ਅ, ਦੱਸਦਾ ਗੱਲ ਕਿ ਮੇਰੇ ਪਿਤਾ ਜੀ ਫੌਜ ਸੀਗੇ ਤੇ ਮੇਰਾ ਖਿਆਲ ਕੋਈ ਵੀ ਜਿਹੜਾ ਮੇਰਾ ਇੰਪੋਰਟੈਂਟ ਡਿਸੀਜਨ ਹੋਇਆ ਲਾਈਫ ਦਾ, ਮਤਲਬ ਚਾਹੇ ਮੇਰੇ ਪੜ੍ਹਾਈ ਵੇਲੇ ਹੁਣ ਲੈਣਾ ਹੋਵੇ ਜਾਂ ਮੇਰੇ ਮੈਰਿਜ ਵੇਲੇ ਲੈਣਾ ਹੋਵੇ, ਉਹ ਸਾਰਿਆਂ ਵੇਲੇ ਉਹ ਐਬਸੈਂਟ ਹੁੰਦੇ ਸੀਗੇ। ਮਤਲਬ ਮੈਨੂੰ ਅ, ਸਮਝ ਲਓ ਇਹ ਸੀਗਾ ਕਿ ਫੋਨ ਤੇ ਜਾਂ ਕਿਸੇ ਤੇ ਹੀ ਉਹਨਾਂ ਨਾਲ ਵਾਰਤਾਲਾਪ ਹੋਣੀ ਹੁੰਦੀ ਸੀ ਤੇ ਉਹ ਮੌਕੇ ਤੇ ਹੀ ਉਹਨਾਂ ਨੂੰ ਆਉਣਾ ਪੈਂਦਾ ਸੀ। ਇਹਦਾ ਮਤਲਬ ਬਹੁਤ ਡਿਫਿਕਲਟੀਜ਼ ਹੁੰਦੀ, ਇਹ ਆਮ ਹੀ ਕਾਮਨ ਗੱਲ ਹੈਗੀ ਹੈ ਫੌਜੀਆਂ ਵਾਸਤੇ। ਸੋ ਇਹ ਬਹੁਤ ਕਾਰਨ ਹੋਰ ਵੀ ਹੈਗੇ ਆ ਜਿਨ੍ਹਾਂ ਕਰਕੇ ਫੌਜ 'ਚ ਗਿਣਤੀ ਘਟੀ ਆ, ਪਰ ਮੁੱਖ ਕਾਰਨ ਜਿਹੜਾ ਤੁਸੀਂ ਵੇਖੋ ਦੋ ਸੌ ਦੋ ਹਜ਼ਾਰ ਬਾਈ ਇੱਕ ਟਾਈਮ ਹੈ ਜਿਹਦੇ ਬਾਅਦ ਅਚਾਨਕ ਘਟੀ ਆ ਤੇ ਉਹ ਅਗਨੀਵੀਰ ਸਕੀਮ ਆ। ਸੀਐਮ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਮਾਨ ਸਾਹਿਬ, ਇਹ ਨਸ਼ੇੜੀ ਕਹਿਣਾ ਸਿੱਖ ਕੌਮ ਨੂੰ, ਸਿੱਖ ਕੌਮ ਦੇ ਬਾਰੇ ਗਲਤ ਗੱਲਾਂ ਕਰਨੀਆਂ, ਅੱਖਾਂ ਟੱਟ ਟੱਟ ਕੇ ਕਹਿਣਾ ਕਿ ਉਹ ਸਿੱਖ ਕੌਮ ਜਿਹੜੀ ਪਹਿਲਾਂ ਜ਼ਿਆਦਾ ਹੁੰਦੀ ਸੀਗੀ, ਉਹ ਪਹਿਲਾਂ ਜਾਣਕਾਰੀ ਕਰੋ ਕਿ ਪੰਜਾਬ ਦੇ ਵਿੱਚੋਂ ਕਿੱਥੇ ਕਿਹੜੀਆਂ ਕਿਹੜੀਆਂ ਪਲਟਨਾਂ 'ਚ ਕਿੰਨੇ ਕਿੰਨੇ ਸੋਲਜਰ ਜਾ ਰਹੇ ਤੇ ਉਹਨਾਂ ਦੀ ਗਿਣਤੀ ਕਿਉਂ ਘਟੀ ਆ। ਨੰਬਰ ਦੋ 'ਚ ਹੈਗਾ ਰਿਕਰੂਟਮੈਂਟ 'ਚ ਸਾਰੇ ਅ, ਭਾਰਤ ਦੇ ਵਿੱਚ ਯੂਪੀ ਐਡੀ ਵੱਡੀ ਸਟੇਟ ਹੋਣ ਦੇ ਬਾਵਜੂਦ ਕੋਈ ਜ਼ਿਆਦਾ ਜ਼ਿਆਦਾ ਹਿੰਦੂ ਸੋਲਜਰਸ ਨਹੀਂ ਦੇ ਰਹੀ। ਤੇ ਦੂਜੀ ਵੱਡੀ ਗੱਲ ਆ ਕਿ ਤੁਸੀਂ ਇਹ ਵੇਖੋ ਕਿ ਕਿਉਂਕਿ ਅਗਨੀਵੀਰ ਦੇ ਵਿੱਚ ਜਾਣ ਦਾ ਕੋਈ ਲਾਭ ਨਹੀਂ ਨੌਜਵਾਨ ਸੋਚਦਾ ਚਾਰ ਸਾਲ ਵਾਸਤੇ, ਸ਼ਾਇਦ ਤੁਸੀਂ ਤੁਹਾਨੂੰ ਵੀ ਕੱਲ੍ਹ ਨੂੰ ਕੋਈ ਕਵੇ ਕਿ ਆਹ ਨੌਕਰੀ ਤੁਸੀਂ ਚਾਰ ਸਾਲ ਵਾਸਤੇ ਜੁਆਇਨ ਕਰ ਲਓ, ਫਿਰ ਤੁਹਾਡਾ ਕੋਈ ਵਾਲੀ ਵਾਰਸ ਨਹੀਂ, ਤਾਂ ਫੌਜ ਵਰਗੀ ਨੌਕਰੀ ਤਾਂ ਕੋਈ ਘੱਟੋ ਘੱਟ ਨਹੀਂ ਜੁਆਇਨ ਕਰੂਗਾ। ਫੌਜ ਤਾਂ ਉਹ ਨੌਕਰੀ ਹੁੰਦੀ ਸੀ ਜਿਹਦੇ ਵਿੱਚ ਸਰਕਾਰਾਂ ਜਗੀਰਾਂ ਦਿੰਦੀਆਂ ਹੁੰਦੀਆਂ ਸੀਗੀਆਂ ਜਾਂ ਮੁਰੱਬੇ ਦਿੰਦੀਆਂ ਹੁੰਦੀਆਂ ਸੀ। ਅੱਜ ਉਹਨੂੰ ਪੈਨਸ਼ਨ ਵੀ ਨਹੀਂ ਮਿਲਣੀ ਤਾਂ ਉਹ ਕਿਉਂ ਜਾਵੇ? ਦੂਜੀ ਗੱਲ ਹੈ, ਜੇ ਤੁਸੀਂ ਐਕਚੁਅਲੀ ਵਰਿਡ ਹੋ, ਐਕਚੁਅਲੀ ਤੁਸੀਂ ਚਾਹੁੰਦੇ ਹੋ ਕਿ ਜਾਣ, ਹਾਲਾਂਕਿ ਮੈਂ ਵੀ ਚਾਹੁੰਦਾ ਕਿ ਸਿੱਖ ਮੁੰਡੇ ਜਾਣ ਫੌਜ ਦੇ ਵਿੱਚ, ਉਹਨਾਂ ਨੂੰ ਹਥਿਆਰਾਂ ਦੀ ਸਮਝ ਹੋਵੇ, ਉਹ ਲੀਵਰੇਜ ਕਰ ਸਕੀਏ ਆਪਾਂ ਆਪਦੀ ਸਿੱਖਾਂ ਦੀ ਤਾਕਤ ਓਵਰਆਲ ਇੰਡੀਆ ਦੇ ਵਿੱਚ, ਤਾਂ ਉਹਦੇ ਵਾਸਤੇ ਤੁਸੀਂ ਜੋ ਕਰ ਸਕਦੇ ਹੋ ਉਹ ਇਹ ਹੈ ਕਿ ਜਿਹੜਾ ਮੁੰਡਾ ਨ- ਅਗਨੀਵੀਰ ਸਕੀਮ 'ਚ ਜਾਂਦਾ ਹੈ, ਉਹਦੀ ਵਾਪਸ ਆਏ ਦੀ ਤੁਸੀਂ ਨੌਕਰੀ ਪੱਕੀ ਕਰ ਦਿਓ, ਚਾਹੇ ਉਹਨੂੰ ਪੁਲਿਸ 'ਚ ਕਰ ਦਿਓ, ਚਾਹੇ ਉਹਨੂੰ ਕਿਸੇ ਫਾਇਰ ਬ੍ਰਿਗੇਡ 'ਚ ਕਰ ਦਿਓ, ਚਾਹੇ ਕਿਸੇ ਹੋਰ ਫੰਕਸ਼ਨ ਦੇ ਵਿੱਚ ਇਹ ਹੋਵੇ ਕਿ ਜੇ ਤੂੰ ਭਾਈ ਅਗਨੀਵੀਰ 'ਚ ਚਾਰ ਸਾਲ ਲਾ ਕੇ ਆਇਆ ਤਾਂ ਤੈਨੂੰ ਵਾਪਸ ਆਉਂਦਿਆਂ ਨੂੰ ਪੰਜਾਬ ਦੇ ਕਿਸੇ ਕਿਸੇ ਵੀ ਨੌਕਰੀ ਦੇ ਵਿੱਚ, ਇਕੁਇਵਲੈਂਟ ਨੌਕਰੀ ਦੇ ਵਿੱਚ ਅਬਜ਼ੌਰਬ ਕੀਤਾ ਜਾਊਗਾ। ਜੇ ਅਫਸਰ ਲਾ ਕੇ ਆਇਆ ਤਾਂ ਉਹਨੂੰ ਬਰਾਬਰ ਉਹਦੇ ਵਿੱਚ ਦਿਓ, ਕਿਉਂਕਿ ਉਹ ਟ੍ਰੇਨਡ ਬੰਦਾ ਹੋਊਗਾ, ਡਿਸਪਲਿਨਡ ਬੰਦਾ ਹੋਊਗਾ ਤੇ ਤੁਹਾਨੂੰ ਉਹਦਾ ਫਾਇਦਾ ਹੈ। ਦੂਜੀ ਗੱਲ, ਇਹਨਾਂ ਗੱਲਾਂ ਤੋਂ ਬਾਜ਼ ਆਓ ਕਿ ਸਿੱਖ ਕੌਮ ਸਿੱਖ ਰੈਜੀਮੈਂਟ 'ਚ ਨਹੀਂ ਜਾ ਰਹੇ। ਉਵੇਂ ਹੀ ਜੇ ਡਿਕਲਾਈਨ ਹੋਇਆ ਤਾਂ ਬਾਕੀ ਰੈਜੀਮੈਂਟਾਂ 'ਚ ਵੀ ਹੋਇਆ, ਤੇ ਉਹਦਾ ਮੁੱਖ ਕਾਰਨ ਇੱਕ ਗੱਲ ਨੂੰ ਸਮਝੋ ਕਿ ਅਗਨੀਵੀਰ ਸਕੀਮ ਆ, ਤੇ ਅਗਨੀਵੀਰ ਸਕੀਮ ਤੋਂ ਬਾਅਦ ਕੋਈ ਹੋਪ ਨਹੀਂ ਗੀ, ਕੋਈ ਉਹਦਾ ਚਾਂਸ ਨਹੀਂ ਗੇ, ਤੇ ਸਿੱਖ ਮੁੰਡੇ ਕਿਉਂ ਜਾਣ ਜੀ ਸਕੀਮ 'ਚ? ਉਹਨੂੰ ਜੇ ਤੁਸੀਂ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਉਹਨੂੰ ਵਾਪਸ ਆਏ ਨੂੰ ਸਹੂਲਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।